ਕੋਈ ਕੋਈ 1 ਵਜੇ ਪੰਜ ਮਿੰਟ ਘਟੇ ਇੱਕ ਤਾਂ ਇਹ ਚੱਲੇ ਆ ਤੇ ਜਾਣ ਤੋਂ ਬਾਅਦ ਵੀ ਮਤਲਬ ਇਹ 1 ਵਜੇ ਦੇ 3 ਮਿੰਟ ਦੇ ਮਤਲਬ ਬੰਦੇ ਜਿਹੜੇ ਕੰਧ ਟੱਪ ਕੇ ਆ ਗਏ ਨੇ ਉਹਨਾਂ ਨੇ ਆਣ ਕੇ ਪਹਿਲਾਂ ਮੇਨ ਗੇਟ ਤੋੜਿਆ ਫਿਰ ਉਸ ਤੋਂ ਬਾਅਦ ਕਮਰਾ ਤਾਂ ਕਮਰਾ ਤੋੜਿਆ ਕਮਰੇ ਤੋੜ ਕੇ ਉੱਥੇ ਜੋ ਗਹਿਣਾ ਸੀ ਜੋ ਪੈਸਾ ਪਿਆ ਰੁਪਿਆ ਪਿਆ ਦਾ ਸੀ ਉਹ ਕੱਢ ਕੇ ਲੈ ਗਏ ਨੇ ਲੈ ਗਏ ਨੇ ਕਿੰਨਾ ਕਿੰਨਾ ਨੁਕਸਾਨ ਨੁਕਸਾਨ ਜਿਹੜਾ ਕਾਫੀ ਹੋਇਆ ਹੈ ਅਸੀਂ ਕੋਈ ਮਜ਼ਾਨ ਅੰਦਾਜ਼ਾ ਨਹੀਂ ਲਾ ਸਕਗੇ ਕੋਈ ਮਰ ਦੇਖਿਆ ਨਹੀਂ ਹੈਗਾ ਕੀ ਕੁਝ ਹੈਗਾ ਗਿਆ ਜਿਹੜਾ ਜਿੰਨਾ ਵੀ ਗਹਿਣਾ ਹੈਗਾ ਸੀ ਉਹ ਸਾਰਾ ਲੈ ਗਏ ਨੇ ਕੈਸ਼ ਵੀ ਕੈਸ਼ ਵੀ ਖੜਿਆ ਹੋਰ ਵੀ ਕੀਮਤੀ ਸਮਾਨ ਹੈ ਬਸ ਗਹਿਣਾ ਤੇ ਆਪਣਾ ਪੈਸੇ ਨਗਦ ਖੜਿਆ ਕੀਮਤੀ ਸਮਾਨ ਹੋ ਗਿਆ ਕਦੋਂ ਪਤਾ ਲੱਗਦਾ ਫਿਰ ਵੀ ਸਾਡੇ ਘਰ ਐਡੀ ਵੱਡੀ ਚੋਰੀ ਦੀ ਵਾਰਦਾਤ ਹੋ ਗਈ ਅੱਜ ਰਾਤੀ 7 ਵਜੇ ਬੱਚੇ ਆਏ ਨੇ ਘਰ ਮੈਂ ਦਿੱਲੀ ਜਾ ਰਿਹਾ ਜਾਣਾ ਸੀ ਟ੍ਰੇਨ ਲੇਟ ਹੋ ਗਈ ਉਹਦੇ 5 ਘੰਟੇ ਟ੍ਰੇਨ ਲੇਟ ਸੀ ਤੇ ਮੈਂ ਸਟੇਸ਼ਨ 'ਤੇ ਬੈਠਾ ਐਸਾ ਇਹ ਜਦੋਂ 7 ਵਜੇ ਘਰ ਆਏ ਨੇ ਇਹਨਾਂ ਨੇ ਵੇਖਿਆ ਵੀ ਦਰਵਾਜ਼ੇ ਟੁੱਟੇ ਨੇ ਇਹਨਾਂ ਨੇ ਇਹਨਾਂ ਨੂੰ ਪਤਾ ਲੱਗਾ ਵਸਤਾਵਾ ਇਹਨਾਂ ਨੇ ਮੈਨੂੰ ਫੋਨ ਕੀਤਾ ਮੈਂ ਸਟੇਸ਼ਨ ਤੋਂ ਫਿਰ ਵਾਪਸ ਆ ਗਿਆ ਆ ਆਣ ਕੇ ਦੇਖਿਆ ਵੀ ਜੇ ਉਦਾਚਰ ਆਪਣੇ ਪ੍ਰਸ਼ਾਸਨ ਸੀ ਉਹਨਾਂ ਨੇ ਪੂਰਾ ਸਹਿਯੋਗ ਦਿੱਤਾ ਹਾਦੀ ਘੜੀ ਦੇ ਉਹਨਾਂ ਨੇ ਪੂਰਾ ਸਹਿਯੋਗ ਦਿੱਤਾ ਤੁਹਾਡੇ ਨਾਲ ਸਾਰੇ ਮੇਲੇ ਆਉਣ ਤੋਂ ਪਹਿਲਾਂ ਪਹੁੰਚੇ ਸੀ ਤੇ ਬਾਕੀ ਉਹਨਾਂ ਸਾਨੂੰ ਦੱ ਕਿਹਾ ਵੀ ਅਸੀਂ ਜਲਦੀ ਜਲਦੀ ਬੰਦਿਆਂ ਰ ਫੜ ਲਵਾਂਗੇ ਤੇ ਕੈਮਰਿਆਂ ਵਿੱਚੋਂ ਬੰਦਿਆਂ ਦੀ ਸਾਫ਼ ਫੋਟੋ ਨਜ਼ਰ ਆਉਂਦੀਆਂ ਭੀਆਂ ਨੇ ਦੋ ਜਿਸ ਵਿੱਚ ਦੋ ਦੋ ਜੈਂਟਸਨ ਇੱਕ ਲੇਡੀ ਜੀ ਸ਼ਮਲ ਹੈ ਉਹ ਕਾਫੀ ਜਿਹਾ ਪਹਿਲਾਂ ਇੱਥੇ ਬੀੜੀਆਂ ਪੀਂਦੀ ਪਈ ਹੈ ਨਜ਼ਰ ਆਈ ਆ ਅੱਜ ਘਰ ਦੇ ਅੰਦਰ ਬੈਠਾ ਬੀੜੀ ਬਾਹਰ ਬਾਹਰ ਕੈਮਰੇ ਕੈਮਰੇ ਜ ਨਜ਼ਰ ਆਈ ਆ ਕਿ ਉਹ ਬੀੜੀਆਂ ਪੀ ਰਹੀ ਹੈ ਤੇ ਉਹ ਰਲ ਗਏ ਉਹਨਾਂ ਨੇ ਮਤਲਬ ਅੰਦਰ ਆ ਕੇ ਚੋਰੀ ਕਰ ਲਿਆ ਕਾਂਦੇ ਟੱਪ ਕੇ ਚੋਰੀ ਕੀਤੀ ਸ਼ੱਕ ਹੈਗਾ ਕਿ ਸ਼ੱਕ ਜਿਹੜਾ ਮਤਲਬ ਹੋਈ ਹੈ ਕਿ ਕਿਸ ਨੇ ਮਤਲਬ ਤਵਾਦੇ ਤੀਆ ਉਹਨਾਂ ਨੇ ਤਾਂ ਹੀ ਪਹਿਲਾਂ ਪ੍ਰੋਗਰਾਮ ਹਾਂ ਪਹਿਲਾਂ ਕਿਸੇ ਨੂੰ ਪਤਾ ਹੋਏਗਾ ਤੁਸੀਂ ਜਾਣਾ ਤੇ ਫੇਰ ਹੀ ਇੱਕ ਨੰਮ ਐਂਟਰ ਹੋਏ ਹਾਂਜੀ ਹਾਂਜੀ ਤਾਂ ਹੀ ਆਏ ਨੇ ਸਾਡੇ ਇਹ ਪਹਿਲਾਂ ਪਤਾ ਸੀ ਸੂਹ ਸੀ ਉਹਨਾਂ ਦੇ ਨਾਲ ਜਾਣਾ ਤੇ ਆਈ ਮਲਾ ਕੰਮ ਕਰਨਾ ਕਿਉਂਕਿ ਸਭ ਵੀ ਕੈਮਰੇ ਧਸਦੇ ਪਿਆ ਉਹ ਪਹਿਲਾਂ ਹੀ ਬੰਦੇ ਘਰੋਤੇ ਸੀ ਅਸੀਂ ਜਦੋਂ ਨਿਕਲ ਕੇ ਗਏ ਉਹਨਾਂ ਨੇ ਵੇਖਿਆ ਵੀ ਗੱਡੀ ਨਿਕਲ ਗਈ ਆ ਉਹ ਬਾਜਨ ਉਸੇ ਵੇਲੇ ਅੰਦਰ ਵੜ ਗਏ ਨੇ ਹਾਂ ਫਤਗਟ ਟੋੜੀਆਂ ਕਿਸੇ ਵੀ ਜਿੱਕ ਘਰ ਚੋਰੀ ਦੀ ਇਨਫੋਰਮੇਸ਼ਨ ਮਿਲੀ ਆ ਇਸ ਮੌਕੇ ਤੇ ਪਹੁੰਚੇ ਆ ਕਿ ਅਸੀਂ ਜੀ ਜੋ ਪ੍ਰਾਇਮਰੀ ਇਨਵੈਸਟੀਗੇਸ਼ਨ ਨੂੰ ਨਿਜਾਮ ਦੇ ਰਹੇ ਆ ਕਰੋ ਕੋਈ ਜਿਹੜਾ ਕੁਝ ਇੱਕ ਘਰ ਦੇ ਬਾਰੇ ਪਤਾ ਲੱਗਾ ਕਿ ਜੋ ਕੋਈ ਅੱਜ ਸਵੇਰੇ ਕੁਝ 11:30 ਵਜੇ ਕਰੋ ਸਾਰੇ ਪਰਵਾਹ ਚ ਲੱਗਿਆ ਸੀ ਘਰ ਕੋਈ ਨਹੀਂ ਸੀ ਹੈਗਾ ਤੇ ਕਿਸੇ ਨੇ ਦੁਕਾਨ ਟੱਪ ਕੇ ਅੰਦਰ ਤੋੜੀ ਕੀਤੀ ਹੈ ਜਿਹਨਾਂ ਨੂੰ ਤੱਕ ਪ੍ਰਾਇਮਰੀ ਵੀ ਪਤਾ ਲੱਗਾ ਅਸੀਂ ਜੀ ਇਹ ਪ੍ਰਾਇਮਰੀ ਇਨਵੈਸਟੀਗੇਸ਼ਨ ਨੂੰ ਨਿਜਾਮ ਦੇ ਦਿੱਤਾ ਕਿਸੇ ਜੋੜੀ ਨੂੰ ਟ੍ਰੈਸਪੇਬਾਉਟ ਬੜੇ ਦਿਨ ਹੀ ਗਾਉਂ ਸਾਹਮਣੇ ਜਾਈਏ ਕਿ 12:54 ਦੇ ਮਿੰਟ ਤੱਕ ਘਰ ਦੇ ਸਾਰੇ ਜਿਹੜੇ ਹੈ ਇਹ ਆਪਣੀ ਨਿਜੀ ਗਾਉਂ ਵਾਸਤੇ ਆ ਫਜ਼ੇ ਕਾ ਟੂਟ ਤੋਂ ਅਮਸਨ ਨੂੰ ਗਏ ਸੀ ਘਰ ਕੋਈ ਨਹੀਂ ਹੈਗਾ ਘਰ ਨੂੰ ਲੋਕ ਲੱਗੇ ਹੋਏ ਸੀ ਕਿਸੇ ਅਨ ਆਨੋਟ ਬੰਦੇ ਵਖਰੀ ਨੇ ਘਰ ਅੰਦਰ ਐਂਟਰ ਕਰਕੇ ਇਹਨਾਂ ਘਰ ਚੋਰੀ ਕੀਤੀ ਹੈ ਫਿਲਹਾਲ ਜੋ ਸਾਮਣੇ ਨਜ਼ਰ ਆ ਰਿਹਾ ਹੈ ਜਾਂ ਜੋ ਹਲੇ ਇੱਕ ਮੋਟਰਸਾਈਕਲ ਤੇ ਇੱਕ ਲੇਡੀ ਹੈ ਨਾਲ ਜੋ ਜੈਂਟਸ ਜਿਹੜਾ ਕੱਲਾ ਹੈ ਅੰਦਰ ਇੱਕੋ ਹੀ ਮੁੰਡਾ ਐਂਟਰ ਕੀਤਾ ਜਸਰੀ 29 ਵੀ ਅੰਦਰ ਰਿਹਾ ਅੰਦਰ ਰਿਹਾ ਤੋ ਜਿਹੜੇ ਸਬੰਧਾਂ ਨੇ ਦੇ ਰੇ ਕੀਆ ਹਮਾਸੋ ਉਹੀ ਉਹੀ ਸਟੇਟਮੈਂਟ ਵਗੈਰਾ ਜੋ ਤੁਸੀਂ ਲੈ ਕੇ ਤੇ ਜਿਹੜੀ ਸਾਡੀ ਪ੍ਰੀ ਇਨਵੈਸਟੀਗੇਸ਼ਨ ਦੌਰਾਨ ਜਿਹੜੀ ਅਫੇਅਰ ਕਰ ਰਹੇ ਆ ਇਹ ਕਿਸੇ ਮੈਨੂੰ ਜੋ ਲੱਗ ਰਿਹਾ ਪ੍ਰੀਮੀਅਰ ਇਹ ਕੋ ਭੇਦੀ ਦਾ ਕੰਮ ਹੈ ਜਾਂ ਕੋਈ ਦਾ ਕੋਈ ਹੋਰ ਐਂਗਲ ਲੱਜ ਨਹੀਂ ਆਇਆ ਫਸਟ ਆਫ ਆਲ ਐਂਗਲ ਹੀ ਸਾਹਮਣੇ ਆ ਰਿਹਾ ਵਾਗੇ ਹਰ ਐਂਗਲ ਤੇ ਕੰਮ ਕਰਾਂਗੇ